ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੱਖ ਕੌਮ ਦੇ ਵਿੱਚ ਘੜੰਮ ਚੌਧਰੀ ਜੰਮਿਆ ਬਾਬਾ ਬਖਸ਼ੀਸ਼ ਸਿੰਘ, ਜਿਹੜਾ ਕਹਿੰਦਾ ਮੈਂ ਬੰਬਾਂ ਵਾਲੀ ਮਸ਼ੀਨ ਆ, ਗੌਰਮੈਂਟ ਮੈਨੂੰ ਬੰਬਾਂ ਵਾਲੀ ਮਸ਼ੀਨ ਕਹਿੰਦੇ ਆ। ਔਰ ਕਹਿੰਦਾ ਮੈਂ ਜਿਹੜਾ ਰਸੋਈ ਦਾ ਸਮਾਨ ਹੁੰਦਾ ਕਿਚਨ ਦਾ, ਉਹ ਸਮਾਨ ਦੇ ਵਿੱਚੋਂ ਕਹਿੰਦਾ ਮੈਂ ਬੰਬ ਬਣਾ ਸਕਦਾ। ਇਹੋ ਜਿਹੀਆਂ ਫੁਕਰੀਆਂ ਉਹ ਮਾਰਦਾ। ਤੇ ਉਹਨੇ ਇੱਕ ਨਵੀਂ ਨਵੀਂ ਕਰਤੂਤ ਇੱਕ ਹੋਰ ਕੀਤੀ ਹੈ। ਉਹਨੇ ਸਿੱਧੂ ਮੂਸੇਵਾਲੇ ਨੂੰ ਬਾਜ, ਚਮਕੀਲੇ ਨੂੰ ਕਾਂ ਕਿਹਾ। ਕਹਿੰਦਾ ਤੁਸੀਂ ਸਿੱਧੂ ਮੂਸੇਵਾਲਾ ਅਤੇ ਚਮਕੀਲੇ ਦਾ ਆਪ ਆਪਸ ਵਿੱਚ ਕੰਪੇਅਰ ਨਹੀਂ ਕਰ ਸਕਦੇ। ਭਾਵ ਕਿ ਚਮਕੀਲਾ ਇੱਕ ਕਾਂ ਹੈ ਤੇ ਸਿੱਧੂ ਮੂਸੇਵਾਲਾ ਇੱਕ ਬਾਜ ਹੈ। ਜਾਣੀ ਕਿ ਇਹ ਕਰਤੂਤਾਂ ਇਹ ਲੋਕ ਕਰਦੇ ਨੇ। ਹੁਣ ਮੈਂ ਗੱਲ ਕਹਿਣ ਲੱਗਾ, ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ, ਭਾਵੇਂ ਸਿੱਧੂ ਮੂਸੇਵਾਲੇ ਦੇ ਫੈਨ ਹੋਣ, ਭਾਵੇਂ ਚਮਕੀਲੇ ਦੇ ਹੋਣ, ਸਾਰਿਆਂ ਨੇ ਸੁਣਨੀ ਹੈ ਗੱਲ। ਚਮਕੀਲੇ ਨੇ ਜਿਹੜੇ ਲੱਚਰ ਗੀਤ ਗਾਏ ਨੇ, ਉਹਨਾਂ ਨੂੰ ਸੁਣਿਆ ਕਿਹਨੇ? ਜਿਸ ਵਕਤ ਚਮਕੀਲੇ ਦੀ ਤੂਤੀ ਬੋਲਦੀ ਸੀ ਨਾ, ਉਸ ਵਕਤ ਆਹ ਸੋਸ਼ਲ ਮੀਡੀਆ ਨਹੀਂ ਸੀ, ਉਸ ਵਕਤ ਇੰਟਰਨੈਟ ਨਹੀਂ ਸੀ। ਤੇ ਜੇ ਅੱਜ ਚਮਕੀਲਾ ਹੁੰਦਾ ਨਾ, ਸਿੱਧੂ ਮੂਸੇਵਾਲਾ ਉਹਦੇ ਪੈਰ ਦੀ ਜੁੱਤੀ ਵਰਗਾ ਨਹੀਂ ਸੀ। ਠੀਕ ਹੈ, ਉਹਦੇ ਚਾਰ ਗਾਣੇ ਚੱਲ ਗਏ, ਫੇਮਸ ਹੋ ਗਿਆ। ਤੇ ਚਮਕੀਲੇ ਦਾ ਵੀ ਕਤਲ ਹੋਇਆ, ਸਿੱਧੂ ਮੂਸੇਵਾਲੇ ਦਾ ਵੀ ਕਤਲ ਹੋਇਆ। ਪਰ ਜਿਹੜੇ ਘੜੰਮ ਚੌਧਰੀ ਇਹੋ ਜਿਹੀਆਂ ਗੱਲਾਂ ਕਰਦੇ, ਉਹਨੂੰ ਸ਼ਰਮ ਦੀ ਲੋੜ ਹੈ। ਚਮਕੀਲੇ ਵਰਗੀ ਕਲਾ ਅੱਜ ਤੱਕ ਕਿਸੇ ਕੋਲੇ ਆਈ ਨਹੀਂ। ਉਹ ਬੰਦਾ ਤੂੰਬੀ ਤੂੰਬੀ ਕਿੱਦਾਂ ਦੀ ਵਜਾਉਂਦਾ ਸੀ, ਇਹ ਸਭ ਨੂੰ ਪਤਾ ਹੈ। ਢੋਲਕ ਤੇ ਹਾਰਮੋਨੀਅਮ ਕਿੱਦਾਂ ਵਜਾਉਂਦਾ ਸੀ, ਇਹ ਸਭ ਨੂੰ ਪਤਾ ਹੈ। ਜਿੰਨੀ ਕਲਾ ਅਮਰ ਸਿੰਘ ਚਮਕੀਲੇ ਵਿੱਚ ਸੀ, ਓਨੀ ਕਲਾ ਸਿੱਧੂ ਮੂਸੇਵਾਲੇ ਵਿੱਚ ਹੋ ਨਹੀਂ ਸਕਦੀ, ਭਾਵੇਂ ਕਿਸੇ ਦੇ ਗੋਡੇ ਲੱਗੇ, ਭਾਵੇਂ ਕਿਸੇ ਦੇ ਗਿੱਟੇ ਲੱਗੇ। ਸਿੱਧੂ ਮੂਸੇਵਾਲੇ ਦਾ ਫੇਮਸ ਹੋਣਾ ਜਾਂ ਮਸ਼ਹੂਰ ਹੋਣਾ ਇੱਕ ਇੰਟਰਨੈਟ ਦੀ, ਫੇਸਬੁੱਕ ਦੀ, ਯੂਟਿਊਬ ਦੀ ਦੇਣ ਹੈ। ਜਿਸ ਵਕਤ ਚਮਕੀਲਾ ਮਸ਼ਹੂਰ ਸੀ, ਉਸ ਵਕਤ ਇੰਟਰਨੈਟ ਨਹੀਂ ਸੀ, ਆ ਫੇਸਬੁੱਕ ਜਾਂ ਯੂਟਿਊਬ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਹੜੇ ਇਹੋ ਜਿਹੇ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਬੇਤੁਕੀਆਂ, ਉਹਨਾਂ ਨੂੰ ਸ਼ਰਮ ਦੀ ਲੋੜ ਹੈ। ਜਿੰਨੇ ਵੀ ਚਮਕੀਲੇ ਨੂੰ ਸੁਣਦੇ ਨੇ ਜਾਂ ਸਿੱਧੂ ਮੂਸੇਵਾਲੇ ਨੂੰ ਸੁਣਦੇ ਨੇ, ਤੁਸੀਂ ਸਭ ਦੇ ਫੈਨ ਹੋ, ਤੁਹਾਡਾ ਚਹੇਤਾ ਕਲਾਕਾਰ ਕੋਈ ਵੀ ਹੋ ਸਕਦਾ, ਪਰ ਜਦੋਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਦੁੱਖ ਲੱਗਦਾ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਇੱਕ ਪਾਸੇ ਤਾਂ ਇਹ ਕਹਿਣਗੇ ਕਿ ਚਮਕੀਲਾ ਕਾਂ ਹੈ ਤੇ ਸਿੱਧੂ ਮੂਸੇਵਾਲਾ ਬਾਜ ਹੈ, ਤੇ ਫਿਰ ਦਲਜੀਤ ਦੋਸਾਂਝ ਨੂੰ ਕਿਉਂ ਨਹੀਂ ਕਹਿੰਦੇ? ਉਹਨੇ ਮੂਵੀ ਬਣਾ ਕੇ ਕਰੋੜਾਂ ਰੁਪਈਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਉਦੋਂ ਚਮਕੀਲਾ ਚੰਗਾ। ਜਦੋਂ ਉਹਦੇ ਕਿਰਦਾਰ 'ਤੇ ਮੂਵੀ ਬਣਦੀ ਹੈ, ਕਰੋੜਾਂ ਰੁਪਈਆ ਤੁਸੀਂ ਬਣਾਉਂਦੇ ਹੋ, ਕਮਾਈ ਕਰਦੇ ਹੋ, ਉਦੋਂ ਚਮਕੀਲਾ ਚੰਗਾ ਹੈ ਅਤੇ ਉੱਦਾਂ ਚਮਕੀਲਾ ਮਾੜਾ ਹੈ। ਇਹ ਕਿਉਂ ਹੋ ਰਿਹਾ? ਸਿੱਧੂ ਮੂਸੇਵਾਲਾ ਜੱਟ ਹੈ ਅਤੇ ਚਮਕੀਲਾ ਇੱਕ ਨੀਵੀਂ ਜਾਤ ਦਾ, ਤੁਸੀਂ ਕਹਿੰਦੇ ਹੋ ਗਰੀਬ ਜਾਤ ਦਾ, ਤੁਸੀਂ ਇਹੀ ਕਹਿੰਦੇ ਹੋ ਨਾ। ਬਸ ਇਹ ਤੁਹਾਡੀ ਘਿਨਾਉਣੀ ਹਰਕਤ ਹੈ। ਭਾਵੇਂ ਬਖਸ਼ੀਸ਼ ਸਿੰਘ ਹੋਵੇ, ਭਾਵੇਂ ਕੋਈ ਹੋਰ ਹੋਵੇ, ਇਹਨਾਂ ਸਭ ਨੂੰ ਛਿੱਤਰਾਂ ਦੀ ਲੋੜ ਹੈ, ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਨੇ। ਦੂਜੀ ਗੱਲ ਇਹ ਕਹਿਣਗੇ ਕਿ ਸਿੱਧੂ ਮੂਸੇਵਾਲਾ ਬੜਾ ਮਸ਼ਹੂਰ ਹੈ, ਉਹਦਾ ਕਤਲ ਹੋਇਆ, ਉਹਨੂੰ ਇਨਸਾਫ ਮਿਲੇ, ਅਤੇ ਚਮਕੀਲੇ ਦਾ ਕਤਲ ਕਿਹਨੇ ਕੀਤਾ? ਉਹ ਕਹਿੰਦੇ ਜੀ ਖਾੜਕੂਆਂ ਨੇ ਕੀਤਾ। ਕਾਹਦੇ ਲਈ ਕੀਤਾ? ਲੱਚਰ ਗਾਉਣ ਵਾਸਤੇ ਕੀਤਾ? ਨਹੀਂ, ਫਿਰੌਤੀ ਲੈ ਕੇ ਕੀਤਾ। ਔਰ ਉਹਦੇ ਕੋਲ ਫਿਰੌਤੀਆਂ ਮੰਗਦੇ ਰਹੇ ਨੇ। ਆਹ ਜਿਹੜਾ ਦੀਪਾ ਸ਼ੇਰਾਂ ਵਾਲੇ ਨੂੰ ਹੁਣ ਵੱਡਾ ਯੋਧਾ ਖਾੜਕੂ ਸ਼ਹੀਦ ਮੰਨੀ ਜਾਂਦੇ ਨੇ, ਇਹ ਸਿਰੇ ਦੀਆਂ ਖੱਚਾਂ ਸੀ ਉਸ ਵਕਤ ਦੀਆਂ। ਪੈਸੇ ਲਏ ਸਿੰਗਰਾਂ ਤੋਂ, ਉਹਦੀ ਉਹਦੀ ਮੌਤ ਹੋ ਗਈ, ਉਹਦਾ ਕਤਲ ਕਰਤਾ ਚਮਕੀਲੇ ਦਾ। ਯਾਰ ਸ਼ਰਮ ਕਰ ਲਓ ਮਾੜੀ ਮੋਟੀ। ਜਿੰਨੇ ਵੀ ਸਿੰਗਰ ਨੇ ਨਾ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਨਾ ਚਮਕੀਲੇ ਵਰਗਾ ਕਲਾਕਾਰ ਕੋਈ ਬਣਿਆ ਤੇ ਨਾ ਕੋਈ ਬਣ ਸਕਦਾ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ। ਬਸ ਇੰਨਾ ਕਹਿ ਕਿ ਉਹ ਤੁਹਾਡੇ ਕਹਿਣ ਮੁਤਾਬਕ ਇੱਕ ਨੀਵੀਂ ਜਾਤ ਵਿੱਚ ਪੈਦਾ ਹੋ ਗਿਆ ਅਤੇ ਉਹਦੀ ਇਹ ਮੁਸੀਬਤ ਹੈ, ਅਤੇ ਸਿੱਧੂ ਮੂਸੇਵਾਲਾ ਵੱਡੀ ਜਾਤ ਦਾ, ਉੱਚੀ ਜਾਤ ਦਾ, ਜੱਟ ਕੌਮ ਦੇ ਵਿੱਚ ਹੋਇਆ। ਬਸ ਆਹੀ ਗੱਲਾਂ ਨੇ। ਪਰ ਸਾਨੂੰ ਸ਼ਰਮ ਆਉਣੀ ਨਹੀਂ, ਸਾਨੂੰ ਬੋਲਣ ਵਾਸਤੇ ਮੁੱਦਾ ਚਾਹੀਦਾ ਹੁੰਦਾ। ਚਮਕੀਲਾ ਕਾਂ ਸੀ, ਸਿੱਧੂ ਮੂਸੇਵਾਲਾ ਬਾਜ਼ ਸੀ। ਕਿਹੜੇ ਪਾਸੋਂ ਬਾਜ਼ ਸੀ? ਉਹਨੇ ਬਾਜ਼ਾਂ ਵਾਲਾ ਕੰਮ ਕੀ ਕੀਤਾ, ਦੱਸ ਤਾਂ ਦਿਓ ਮੈਨੂੰ। ਕਿਹੜਾ ਬਾਜ਼ਾਂ ਵਾਲਾ ਕੰਮ ਕੀਤਾ, ਦੱਸ ਤਾਂ ਦਿਓ। ਗੈਂਗਸਟਰ ਨੇ ਉਹਨੂੰ ਮਾਰਿਆ ਔਰ ਧਮਕੀਆਂ ਆਉਂਦੀਆਂ ਰਹੀਆਂ ਨੇ। ਬਸ ਇੰਨੀ ਕੁ ਗੱਲ ਸੀ ਨਾ। ਹੁਣ ਇਹਨੂੰ ਗੱਲ ਨੂੰ ਕਿਸੇ ਪਾਸੇ ਮਰਜ਼ੀ ਲੈ ਜਾਓ, ਮੈਨੂੰ ਦੁੱਖ ਇਸ ਗੱਲ ਦਾ ਹੈ, ਭਾਵੇਂ ਕੋਈ ਕਾਂ ਹੈ, ਭਾਵੇਂ ਕੋਈ ਬਾਜ਼ ਹੈ, ਉਹਦੀ ਕਲਾ ਦੇਖੋ ਕਿ ਜਿਹੜੇ ਹੁਣ ਦੇ ਕਲਾਕਾਰ ਨੇ ਉਹ ਲੱਚਰ ਨਹੀਂ ਗਾਉਂਦੇ? ਚਮਕੀਲੇ ਤੋਂ ਜ਼ਿਆਦਾ।